ਦੋ ਮਿੰਟ ਰੁਕਿਓ।
ਬੀਤੇ ਕੁਝ ਦਿਨ ਪਹਿਲਾਂ ਅਨੀਕੇਤ ਭੱਟੀ ਨਾਂ ਦੇ ਲੜਕੇ ਦਾ ਉਸ ਦੇ ਦੋਸਤਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਬੀਤੇ ਕੱਲ ਇੱਕ ਕੈਂਡਲ ਮਾਰਚ ਅਤੇ ਰੋਸ ਪ੍ਰਦਰਸ਼ਨ ਕੱਢਿਆ ਗਿਆ। ਜਾਣਕਾਰੀ ਦਿੰਦਿਆਂ ਅਨੀਕੇਤ ਭੱਟੀ ਦੇ ਪਰਿਵਾਰ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਦੋਸ਼ੀਆਂ ਤੇ ਕੀਤੀ ਗਈ ਹੈ, ਉਹ ਬਿਲਕੁਲ ਹੀ ਉਹਨਾਂ ਨੂੰ ਗਵਾਰਾ ਨਹੀਂ ਹੈ, ਕਿਉਂਕਿ ਉਹਨਾਂ ਨੇ ਉਨ- ਆਪਣੀ ਜਾਂਚ ਵਿੱਚ ਦੱਸਿਆ ਹੈ ਕਿ ਜੋ ਦੋਸ਼ੀ ਹਨ ਉਹ ਨਾਬਾਲਿਗ ਹਨ, ਜਦਕਿ ਉਹ ਉਹਨਾਂ ਵਿੱਚੋਂ ਇੱਕ ਪਰਸਨ ਤੇ ਵਿਆਹ ਹੋਇਆ ਹੈ ਔਰ ਉਸ ਦਾ ਇੱਕ ਬੱਚਾ ਵੀ ਹੈ। ਉਹਨਾਂ ਨੇ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਕਿ ਪੁਲਿਸ ਨੇ ਅਗਰ ਉਹਨਾਂ ਨੂੰ ਇਨਸਾਫ ਨਾ ਦਿੱਤਾ ਤਾਂ ਇਸ ਦੇ ਸਿੱਟੇ ਗੰਭੀਰ ਹੋਣਗੇ। ਅੰਮ੍ਰਿਤਸਰ ਤੋਂ ਰਜਨੀਸ਼ ਕੌਸ਼ਲ ਦੀ ਰਿਪੋਰਟ, Focus24x7।
ਜਿਹੜਾ ਮਰਡਰ ਹੋਇਆ ਹੈ, ਬੜੀ ਦਰਿੰਦਗੀ ਦੇ ਨਾਲ ਮਰਡਰ ਕੀਤਾ ਗਿਆ ਹੈ। ਪੰਦਰਾਂ ਸਾਲ ਦੇ ਬੱਚੇ ਦਾ ਕਤਲ ਕੀਤਾ ਗਿਆ ਹੈ ਔਰ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਕਿ ਇਮੀਡੀਏਟਲੀ ਜਿਹੜੇ ਚਾਰ ਬੰਦੇ ਦੱਸਿਆ ਗਿਆ ਜਾ ਰਿਹਾ ਕਿ ਅਰੈਸਟ ਪਾ ਲਈ ਹੈ ਔਰ ਬਹੁਤ ਬੜੀ ਬੜੀ ਵਧੀਆ ਗੱਲ ਹੈ, ਪਰ ਉਹਦੇ ਨਾਲ ਨਾਲ ਪਰਿਵਾਰ ਨੂੰ ਇੱਕ ਡਾਊਟ ਹੈ, ਸ਼ੱਕ ਹੈ ਕਿ ਕੁਝ ਕੁਝ ਬੱਚਿਆਂ ਦੇ ਜਿਹੜੇ ਲੜਕਿਆਂ ਦੇ ਜਿਹੜੇ ਸਰਟੀਫਿਕੇਟ ਆ ਜਾਂ ਆਧਾਰ ਕਾਰਡ ਆ, ਉਹਨਾਂ ਦੇ ਘੱਟ ਉਮਰ ਦੱਸ ਕੇ, ਜਿਹਦੇ ਵਿੱਚ ਕਿ ਇੱਕ- ਇੱਕ ਲੜਕੇ ਦੀ ਤਾਂ ਮੈਰਿਜ ਹੋਈ ਪਈ ਆ, ਉਹਦਾ ਇੱਕ ਬੇਟਾ ਵੀ ਹੈ, ਉਹ ਚੌਦਾਂ ਸਾਲ ਦੀ ਉਮਰ ਦੱਸ ਰਹੀ ਹੈ। ਇਹਦਾ ਮਤਲਬ ਉਹਦਾ ਉਹਦਾ ਜਿਹੜਾ ਜਿਹੜੀ ਮੈਰਿਜ ਹੋਈ ਆ, ਉਹ ਦਸ ਸਾਲ 'ਚ ਹੋਈ ਹੈ। ਇਹ ਡਾਊਟ ਹੈ ਬੱਚਿਆਂ ਨੂੰ, ਪਰਿਵਾਰ ਨੂੰ ਇਹ ਸ਼ੱਕ ਹੈ ਕਿ ਕਿਤੇ ਨਾ ਕਿਤੇ ਕੋਈ ਤਰੀਕੇ ਦੇ ਨਾਲ ਹੀ ਕੇਸ ਨੂੰ ਬਾਈ ਬਾਈਪਾਸ ਕੀਤਾ ਜਾ ਰਿਹਾ। ਦੋ ਮਿੰਟ, ਦੋ ਮਿੰਟ। ਬਾਈਪਾਸ ਬਾਈਪਾਸ ਕੀਤਾ ਜਾ ਰਿਹਾ ਕੇਸ ਨੂੰ, ਪਰ ਪਰਿਵਾਰ ਨੂੰ ਸਿਰਫ ਜਿਹੜਾ ਸ਼ੱਕ ਹੈ, ਉਹਦਾ ਡਾਊਟ ਕਲੀਅਰ ਹੋ ਜਵੇ। ਉਹ ਯਾਰ, ਦੋ ਮਿੰਟ ਯਾਰ। ਡਾਊਟ ਜਿਹੜਾ ਹੈਗਾ ਵਾ ਕਿ ਉਹਨਾਂ ਦਾ ਜਿਹੜੇ ਜਿੰਨੇ ਵੀ ਦੋਸ਼ੀ ਹੈਗੇ ਆ, ਇੱਕ ਬੋਨ ਟੈਸਟ ਹੁੰਦਾ ਉਹਨਾਂ ਦਾ, ਉਹ ਮੈਡੀਕਲ ਕੀਤਾ ਜਾਵੇ, ਉਹ ਜਿਹੜੇ ਸਰਟੀਫਿਕੇਟ ਉਹਨਾਂ ਦੀ ਜਾਂਚ ਕੀਤੀ ਜਾਵੇ, ਬਸ ਇੰਨਾ ਕੁ ਆ। ਉਹ ਜਿਹੜਾ ਕੈਂਡਲ ਮਾਰਚ ਜਿਹੜਾ ਕੀਤਾ ਗਿਆ, ਉਹ ਆਪਣੇ ਅਸੀਂ ਬੱਚੇ ਵਾਸਤੇ ਅਮਨ ਤੇ ਸ਼ਾਂਤੀ ਵੀ ਪਰਮਾਤਮਾ ਉਹਨੂੰ ਆਪਣੇ ਚਰਨਾਂ ਨੂੰ ਲਾ ਕੇ ਰੱਖੇ, ਕਿਉਂਕਿ ਬੜੀ ਛੋਟੀ ਉਮਰ 'ਚ ਉਸ ਬੱਚੇ ਦੀ ਜਿਹੜੀ ਜੀਵਨ ਲੀਲਾ ਸਮਾਪਤ ਹੋ ਗਈ ਹੈ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ, ਜਿੱਥੇ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਇੱਕ ਛੋਟਾ ਜਿਹਾ ਸਾਡੀ ਬੇਨਤੀ ਹੈ, ਸਮਾਜ ਦੀ ਵੀ ਹੈ, ਪਰਿਵਾਰ ਦੀ ਵੀ ਹੈ, ਕਿ ਉਹਨਾਂ ਦੋਸ਼ੀਆਂ ਦਾ ਜਿਹੜਾ ਬੋਨ ਟੈਸਟ ਹੈ ਉਹ ਕੀਤਾ ਜਾਵੇ, ਉਹ 'ਚ ਸਾਰਾ ਕੁਝ ਕਲੀਅਰ ਹੋ ਜਾਏਗਾ।
ਜੇ ਪ੍ਰਸ਼ਾਸਨ ਕੋਈ ਆਨਾਕਾਨੀ ਕਰਦਾ, ਫਿਰ ਅਗਲਾ ਕੀ
ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਇਹਦੇ ਵਿੱਚ ਕੋਈ ਆਨਾਕਾਨੀ ਕਰੇਗਾ। ਜੇ ਆਨਾਕਾਨੀ ਕਰੇਗਾ ਤੇ ਪੂਰਾ ਸਮਾਜ ਪੂਰਾ ਸਮਾਜ ਦੇ ਲੋਕ ਖੜੇ ਆ। ਜਿਸ ਤਰ੍ਹਾਂ ਅੱਜ ਪ੍ਰੋਟੈਸਟ ਹੋਇਆ, ਅੱਜ ਤਾਂ ਸਿਰਫ ਸ਼ਾਂਤੀਮਈ ਕੀਤਾ ਆ, ਫਿਰ ਸਾਡਾ ਜਿਹੜਾ ਜਿਹੜਾ ਆਪਣਾ ਤਰੀਕਾ ਆ, ਉਹ ਦੂਸਰਾ ਹੋਰ ਤਰ੍ਹਾਂ ਦਾ ਵੀ ਅਸੀਂ ਅਪਣਾ ਸਕਦੇ ਆ।
ਪ੍ਰਸ਼ਾਸਨ ਕੋਲੋਂ?
ਭਾਜੀ, ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ, ਸਾਡੇ ਇੱਕ ਪੰਦਰਾਂ ਸਾਲ ਬੱਚੇ ਦਾ ਕਤਲ ਹੋਇਆ ਏ, ਦਰਿੰਦਗੀ ਨਾਲ ਕਤਲ ਹੋਇਆ ਏ।
ਜੀ
ਅਸੀਂ ਉਹਨੂੰ ਲਾਡਾਂ ਨਾਲ ਪਾਲਿਆ, ਪੰਦਰਾਂ ਸਾਲ ਦਾ ਬੱਚਾ ਏ ਭਾਜੀ। ਉਹ ਸਾਰੇ ਕਹਿ ਰਹੇ ਆ ਵੀ ਇੱਕ ਮੋਬਾਈਲ ਦੀ ਰੰਜਿਸ਼ ਕਰਕੇ। ਉਹ ਮੋਬਾਈਲ ਦੀ ਰੰਜਿਸ਼ ਨਹੀਂ ਹੈਗੀ ਭਾਜੀ, ਉਹਦੇ ਪਿੱਛੇ ਵੱਡੇ ਲੋਕੀ ਖਲੋਤੇ ਆ ਜਿਨ੍ਹਾਂ ਨੇ ਕਤਲ ਕਰਵਾਇਆ ਵਾ।
ਹਾਂਜੀ।
ਪੁਲਿਸ ਸਾਡੀ ਬਿਲਕੁਲ ਨਹੀਂ ਸੁਣਦੀ ਪਈ, ਇਹ ਝੂਠ ਗੱਲ ਹੈ। ਪੁਲਿਸ ਸਹੀ ਕੰਮ ਕਰ ਰਹੀ ਆ? ਪੁਲਿਸ ਬਿਲਕੁਲ ਸਹੀ ਕੰਮ ਨਹੀਂ ਕਰ ਰਹੀ। ਪੁਲਿਸ ਨੇ ਸਾਡੀ ਇੱਕ ਨਹੀਂ ਸੁਣੀ, ਐਫ ਆਰ ਆਈ ਸਾਡੇ ਸਾਹਮਣੇ ਨਹੀਂ ਕੱਟੀ, ਉਹਨਾਂ ਨੇ ਆਪੇ ਕੱਟ ਕੇ ਕਹਿ ਦਿੱਤਾ ਵਾ ਦੋਸ਼ੀ ਪਾਲੇ ਜੀ, ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਪੁਲਿਸ ਦੀ ਬਿਲਕੁਲ ਅਣਗਹਿਲੀ ਆ। ਅਸੀਂ ਮੰਗ ਕਰਦੇ ਆ ਪੁਲਿਸ ਕੋ ਬਹੁਤ ਜਿਹੜਾ ਇਨਵੈਸਟੀਗੇਸ਼ਨ ਅਫਸਰ ਆ ਬਦਲ ਕੇ ਸੀਬੀਆਈ ਦੀ ਜਾਂਚ ਕੀਤੀ ਜਾਵੇ। ਸਾਡੇ ਬੱਚੇ ਦਾ ਨਜਾਇਜ਼ ਕਤਲ।
ਤੁਸੀਂ ਕਹਿ ਰਹੇ ਹੋ ਵਜ੍ਹਾ ਰੰਜਿਸ਼ ਤੁਹਾਨੂੰ ਕੀ ਲੱਗ ਰਹੀ? ਤੁਸੀਂ
ਕੋਈ ਰੰਜਿਸ਼ ਨਹੀਂ ਆ ਭਾਜੀ, ਉਹ ਜਿੰਨੋਂ ਮਰਜ਼ੀ ਚੈੱਕ ਕਰ ਲਓ, ਉਹ ਦਸ ਵਜੇ ਤੋਂ ਬਾਅਦ ਕਦੀ ਘਰ ਤੋਂ ਬਾਹਰ ਨਹੀਂ ਰਿਹਾ।
ਹਾਂਜੀ।
ਇਹ ਦੂਜੀ ਪਾਰਟੀਆਂ ਖਬਰ ਲਵਾਉਣ ਡਈ ਆ, ਉਹ ਅੱਗੇ ਵੀ ਲੈਂਦਾ ਰਿਹਾ ਵਾ ਭਾਜੀ। ਉਹ ਜਿਹੜੀ ਕੋਠੀ ਖਾਲੀ ਆ, ਉਹ 'ਚ ਇੱਕ ਚੋਰੀ ਦੀ ਗੱਡੀ ਲੱਗੀ ਹੋਈ ਆ, ਉਹ 'ਚ ਪਤਾ ਕੀਤਾ ਜਾਵੇ, ਹੋਰ ਪਤਾ ਨਹੀਂ ਕਿੰਨੇ ਕਤਲ ਹੋਏ ਆ ਉੱਥੇ। ਹਰ ਇੱਕ ਕਤਲ ਸਾਹਮਣੇ ਆਉਣਾ ਚਾਹੀਦਾ ਵਾ। ਉੱਥੇ ਹੋਰ ਬੱਚਿਆਂ ਦੇ ਵੀ ਕਤਲ ਹੋਏ ਆ, ਉਹ ਵੀ ਕਤਲ ਸਾਡੇ ਸਾਹਮਣੇ ਹੋਣੇ ਚਾਹੀਦੇ ਆ। ਇਹ ਤੇ ਸਾਨੂੰ ਪਤਾ ਲੱਗਾ ਇੱਕ ਕਤਲ ਹੋਇਆ, ਉਹ ਕੋਠੀ 'ਚ ਬਹੁਤ ਜ਼ਿਆਦਾ ਕਤਲ ਹੋਏ ਆ। ਵੇਖੋ, ਇੱਕ ਬੰਦੇ ਨੂੰ ਜਿਹਨੂੰ ਫੜਿਆ ਵਾ, ਇੱਕ ਬੰਦੇ ਨੂੰ ਜਿਹਨੂੰ ਫੜਿਆ, ਉਹਦਾ ਵਿਆਹ ਹੋਇਆ ਹੋਇਆ ਏ, ਉਹਦਾ ਇੱਕ ਬੱਚਾ ਵਾ। ਉਹ ਕਹਿੰਦੇ ਜੀ ਉਹ ਚੌਦਾਂ ਸਾਲ ਦਾ, ਉਹਦਾ ਦਸ ਸਾਲ ਦੀ ਉਮਰ 'ਚ ਵਿਆਹ ਹੋਇਆ ਸੀ। ਇਹ ਬਿਲਕੁਲ ਗਲਤ ਹੈ। ਪੁਲਿਸ ਦੀ ਮਿਲੀ ਭਗਤ ਹੈ ਸਰਸਰ। ਪੁਲਿਸ ਨੇ ਸਾਨੂੰ ਉਹ ਕਰਨ ਦੀ ਆ, ਮਿਸਬਿਹੇਵ ਕਰਨ ਦੀ ਸਾਡੇ ਨਾਲ, ਪੁਲਿਸ ਗੁੰਮਰਾਹ ਕਰਨ ਦੀ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਭਾਜੀ। ਸਾਡੀ ਸੀਬੀਆਈ ਜਾਂਚ ਕਰਾਈ, ਸਾਡੇ ਬੱਚੇ ਦਾ ਇਨਸਾਫ ਮੰਗਦੇ ਆ ਆਪਾਂ, ਹੋਰ ਕੋਈ ਮੰਗ ਨਹੀਂ ਕਰਦੇ। ਅਸੀਂ ਕਹਿੰਦੇ ਆ ਜਿਹੜਾ ਸਾਡੇ ਬੱਚੇ ਨਾਲ ਹੋਇਆ ਨੁਕਸਾਨ, ਉਹ ਹੋਰ ਕਿਸੇ ਬੱਚੇ ਨਾਲ ਹੋਵੇ। ਜਿਹੜਾ ਅਮੀਰ ਭਰਾ ਮੇਰੀ ਗੱਲ ਸੁਣਦਾ ਵਾ, WhatsApp, YouTube, Instagram ਤੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਸਾਨੂੰ ਇਨਸਾਫ ਦਿਵਾਓ। ਇਹ ਮੇਰੇ ਨਾਲ ਹੋਇਆ, ਕੱਲ ਤੁਹਾਡੇ ਬੱਚਿਆਂ ਨਾਲ ਵੀ ਹੋ ਸਕਦਾ ਏ। ਇਹ ਮੇਰੀ ਲੜਾਈ ਨਹੀਂ ਹੈ, ਇਹ ਸਾਰੇ ਦੇਸ਼ ਦੀ ਲੜਾਈ ਆ। ਸਾਡੇ ਨਾਲ ਜੁੜੋ, ਸਾਡੇ ਬੱਚੇ ਨੂੰ ਇਨਸਾਫ ਦਿਵਾਓ। ਅਨੀਕੇਤ ਕੋ ਇਨਸਾਫ ਦਿਓ, ਕਾਤਲਾਂ ਨੂੰ।